Jalandhar ਵਿੱਚ ਆਵਾਰਾ ਪਸ਼ੂਆਂ ਦੀ ਸਮੱਸਿਆ ਦਿਨੋ-ਦਿਨ ਘਟਣ ਦੀ ਬਜਾਏ ਵੱਧਦੀ ਜਾ ਰਹੀ ਹੈ। Jalandhar ਵਿੱਚ ਚਾਹੇ ਗੱਲ ਸੜਕਾਂ ਦੀ ਹੋਵੇ, ਚਾਹੇ ਮੰਡੀਆਂ ਦੀ, ਆਏ ਦਿਨ ਇਹਨਾਂ ਪਸ਼ੂਆਂ ਕਾਰਨ ਵਾਪਰ ਰਹੀਆਂ ਦੁਰਘਟਨਾਵਾਂ ਵਿੱਚ ਕਈ ਲੋਕਾਂ ਦੀ ਜਾਨ ਤੱਕ ਚਲੀ ਜਾਂਦੀ ਹੈ। ਇਸੇ ਨੂੰ ਲੈ ਕੇ ਅੱਜ ajit ਦੀ ਟੀਮ ਵੱਲੋਂ ਸਬਜ਼ੀ ਮੰਡੀ ਦਾ ਦੌਰਾ ਕੀਤਾ ਗਿਆ। ਇਸ ਮੌਕੇ ਇਹਨਾਂ ਆਵਾਰਾ ਪਸ਼ੂਆਂ ਤੋਂ ਪਰੇਸ਼ਾਨ ਲੋਕਾਂ ਨੇ ਦੱਸਿਆ।
ਪਸ਼ੂਆਂ ਨਾਲ ਜੀ ਸਾਡੀ ਮੰਡੀ 'ਚ ਇਹ ਪਰੇਸ਼ਾਨੀ ਹੈ, ਸਾਡੀ ਮੰਡੀ 'ਚ ਖੁੱਲ੍ਹਾ ਪੈਰੀਸ਼ੇਬਲ ਗੁੱਡਸ ਦਾ ਮਾਲ ਪਿਆ ਹੁੰਦੇ, ਸਬਜ਼ੀ ਵੀ ਹੈ, ਫਰੂਟ ਵੀ ਹੈ। ਜਿਹੜੇ ਫਰੂਟ ਸਬਜ਼ੀ ਫਰੂਟ ਨੂੰ ਉਹ ਅਵਾਰਾ ਆ ਕੇ ਖਾਣਾ ਖਾਣਾ ਸ਼ੁਰੂ ਕਰ ਦਿੰਦੇ। ਸਾਡੀ ਲੇਬਰ ਦੇ ਬੰਦੇ ਜਿਹੜੇ ਸਾਰਾ ਦਿਨ ਚੌ ਚੌਵੀ ਘੰਟਿਆਂ ਦੇ ਵਿੱਚੋਂ ਅਠਾਰਾਂ ਘੰਟੇ ਕੰਮ ਕਰਦੇ, ਛੇ ਘੰਟੇ ਸੌਂਦੇ, ਉਹ ਰਾਤ ਨੂੰ ਕਦੀ ਛੱਡ ਦਿੰਦੇ, ਕਦੀ ਸ਼ਾਮ ਨੂੰ ਛੱਡ ਦਿੰਦੇ ਆ। ਉਹ ਸਾਰੇ ਆ ਕੇ ਇੱਥੇ ਤੰਗ ਕਰਦੇ ਨੇ। ਤੁਸੀਂ ਇਸ ਟਾਈਮ ਵੀ ਦੇਖ ਸਕਦੇ ਹੋ ਪਸ਼ੂ ਖੜ੍ਹੇ ਨੇ, ਉਹ ਉਹ ਇਸ ਟਾਈਮ ਵੀ ਨੁਕਸਾਨ ਕਰਨ ਦੇ ਚੱਕਰ, ਮਾੜਾ ਜਿਹਾ ਪੱਲੇਦਾਰ ਇੱਧਰ ਹੋਇਆ ਨਹੀਂ, ਉਹਨਾਂ ਨੇ ਨੁਕਸਾਨ ਕਰ ਦੇਣਾ। ਔਰ ਜਦੋਂ ਰੋਡ ਦੇ ਉੱਤੇ ਇੱਦਾਂ ਹੁੰਦੀ ਵਾਰਦਾਤ, ਵਾਹੀਕਲ ਚੱਲਦੇ ਪਏ ਨੇ, ਆ ਕੇ ਇੱਕਦਮ ਵਿੱਚ ਵੱਜ ਜਾਂਦੇ, ਜੋ ਪੰਜ ਸੱਤ ਇਕੱਠੇ ਹੁੰਦੇ ਨੇ। ਉਹ ਕਈ ਵਾਰ ਆਪਾਂ ਮਾਰਕੀਟ ਕਮੇਟੀ ਵਾਲਿਆਂ ਨੂੰ ਕਿਹਾ, ਕੋਈ ਇਹਦੇ 'ਚ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਔਰ ਇੱਕ ਇੱਕ ਵਾਰੀ ਸਿਰਫ ਉਹਨਾਂ ਨੇ ਗੱਡੀ ਭੇਜੀ ਹੈ ਤੇ ਦੋ ਪਸ਼ੂ ਤੇ ਚਾਰ ਪਸ਼ੂ ਚੱਕ ਕੇ ਲੈ ਗਏ ਨੇ, ਉਸ ਤੋਂ ਬਾਅਦ ਨਹੀਂ ਆਏ, ਸਾਨੂੰ ਸਾਨੂੰ ਨਜ਼ਰ ਨਹੀਂ ਆਏ।
ਹਾਂ- ਹਾਂਜੀ, ਕੀ ਨਾਂ ਜੀ ਆਪਣਾ?
ਅਮਿਤ ਸਹਿਗਲ ਜੀ।
ਅਮਿਤ ਜੀ, ਕੀ ਅਵਾਰਾ ਪਸ਼ੂਆਂ ਤੋਂ ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਨੁਕਸਾਨ ਹੋ ਰਿਹਾ ਜੀ ਸਾਡੇ ਫਰੂਟ ਦਾ। ਸਾਰਾ ਦਿਨ ਮੁੰਡੇ ਇੱਥੇ ਰਹਿ ਨਹੀਂ ਸਕਦੇ, ਅਗਰ ਉਹ ਕਿਸੇ ਵੇਲੇ ਨਹਾਉਣ ਨੂਣ ਜਾਣ ਜਾਂ ਕਿਸੇ ਅੰਦਰ ਬਾਹਰ ਜਾਣ, ਪਿੱਛੋਂ ਆ ਕੇ ਨੁਕਸਾਨ ਕਰਦੇ ਫਰੂਟ ਦਾ। ਪਸ਼ੂ।
ਤੇ ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪ੍ਰਸ਼ਾਸਨ?
ਕੰਪਲੇਂਟ ਕੀਤੀ ਹੈ ਜੀ।
ਕੀ ਕਹਿਣਾ ਪ੍ਰਸ਼ਾਸਨ?
ਕੋਈ ਐਕਸ਼ਨ ਨਹੀਂ ਲਿਆ ਗਿਆ।
ਆਏ ਦਿਨ ਹੀ ਜਿੱਦਾਂ ਅਵਾਰਾ ਪਸ਼ੂਆਂ ਦੇ ਨਾਲ ਤੁਹਾਡਾ ਤੇ ਨੁਕਸਾਨ ਹੁੰਦਾ ਹੀ ਹੈ, ਸੜਕ ਤੇ ਕਾਫੀ ਜਿਹੜੇ ਦੁਰਘਟਨਾ ਵੀ ਹੁੰਦੀਆਂ, ਜਿਹਦੇ ਵਿੱਚ ਕਈ ਲੋਕਾਂ ਦੀ ਮੌਤ ਵੀ ਜਾਂਦੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਹੁੰਦਾ ਨੁਕਸਾਨ ਕਾਫੀ ਹੁੰਦਾ ਜੀ, ਨੁਕਸਾਨ ਹੁੰਦਾ, ਐਕਸੀਡੈਂਟ ਹੁੰਦਾ, ਲੋਕੀ ਗਿਰਦੇ ਹੈਗੇ ਆ।
ਆਓ ਨਾ ਅੱਗੇ ਆਓ, ਉੱਥੇ ਪਿੱਛੇ ਦੂਰ ਖੜੇ ਹੋ।
ਪਰੇਸ਼ਾਨੀ ਤਾਂ ਬਹੁਤ ਹੈ ਜੀ, ਸਾਡਾ ਤਾਂ ਫਰੂਟ ਦਾ ਵੀ ਬਹੁਤ ਨੁਕਸਾਨ ਹੁੰਦਾ ਅਤੇ ਜਿਹੜੀ ਪਬਲਿਕ ਸੜਕ ਤੋਂ ਲੰਘਦੀ ਹੈ ਉਹ ਉਹਨਾਂ ਨੂੰ ਵੀ ਬਹੁਤ ਨੁਕਸਾਨ ਹੈ, ਕਿਉਂਕਿ ਅਵਾਰਾ ਪਸ਼ੂ ਇੱਕਦਮ ਦੌੜ ਕੇ ਸੜਕ ਪਾਰ ਕਰਦੇ ਅਤੇ ਉਹਨਾਂ ਨੂੰ ਸੱਟ ਲੱਗਣ ਦਾ ਚਾਂਸ ਬਣ ਜਾਂਦਾ ਆ। ਇਸ ਕਰਕੇ ਕੁਛ ਪ੍ਰਸ਼ਾਸਨ ਅੱਗੇ ਅਰਦਾਸ ਕਰਦੇ ਹਾਂ, ਕੁਝ ਇਹਨਾਂ ਬਾਰੇ ਕਾਰਵਾਈ ਕੀਤੀ ਜਾਵੇ।
ਜੀ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਾਜੇ ਸਬਜ਼ੀ ਦਾ, ਫਰੂਟ ਦਾ, ਸਾਰੇ ਦਾ, ਬਲਕਿ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੁੰਦੇ ਆ, ਜਿਹਦੇ ਨਾਲ ਕਿ ਬੰਦਾ ਸੜਕ ਪਰ ਕ੍ਰਾਸ ਕਰਦਾ, ਸੜਕ ਦੇ ਨਾਲ ਮਤਲਬ ਕਿ ਬੰਦੇ ਲੰਘਦਾ, ਦੁਰਘਟਨਾ ਹੋ ਜਾਂਦੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਤੇ ਇਸ ਬਾਰੇ ਤੁਸੀਂ ਕੰਪਲੇਂਟ ਵੀ ਕੀਤੀ ਪ੍ਰਸ਼ਾਸਨ ਨੂੰ?
ਕੰਪਲੇਂਟਾਂ ਕਈ ਵਾਰ ਕੀਤੀਆਂ ਜੀ, ਕੋਈ ਸੁਣਵਾਈ ਨਹੀਂ ਹੁੰਦੀ।
ਹੁਣ ਤਾਂ ਜਿਹੜੇ ਇੱਥੋਂ ਦੇ ਡਿਪਟੀ ਮੇਅਰ ਨੇ, ਉਹ ਸਿਮਰਜੀਤ ਸਿੰਘ ਬੰਟੀ, ਉਹ ਵੀ ਮੰਡੀ ਦੇ ਹੀ ਨੁਮਾਇੰਦੇ ਹਨ, ਉਹਨਾਂ ਨਾਲ ਕਈ ਵਾਰ ਗੱਲ ਨਹੀਂ ਕੀਤੀ ਤੁਸੀਂ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਉਹਨਾਂ ਨਾਲ ਫਿਲਹਾਲ ਤੇ ਗੱਲ ਕੋਈ ਨਹੀਂ ਹੋਈ, ਬਾਕੀ ਗੱਲ ਨੂੰ ਕਰਨ ਸਾਰੇ ਸਾਡੇ ਪ੍ਰਧਾਨ ਜੀ ਅੱਜ ਇੱਥੇ ਨਹੀਂ ਗੇ, ਬਾਕੀ ਕਰਾਂਗੇ ਗੱਲ ਸਾਰੀ ਉਹਨਾਂ ਨਾਲ। ਤੇ ਬਾਕੀ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋ ਰਿਹਾ।
ਤੇ ਇਹਨਾਂ ਦੀ ਰੋਕ ਲਈ ਕੀ ਕਰਦੇ ਹੋ ਫਿਰ ਤੁਸੀਂ ਜਿੱਦਾਂ ਤੁਹਾਡੇ?
ਰੋਕ ਲਈ ਹੁਣ ਸਾਡੇ ਬੰਦੇ ਨਹੀਂ ਜੀ, ਸਵੇਰੇ ਆਉਂਦੇ ਹਾਂ, ਨੁਕਸਾਨ ਦੇਖਦੇ ਹਾਂ ਆਪਣਾ, ਬੰਦੇ ਸਾਡੇ ਕਿਸੇ ਟਾਈਮ ਗਏ ਖਾਣਾ ਖਾਣ ਗਏ, ਇੱਥੇ ਹਰ ਵੇਲੇ ਤੇ ਰਹਿ ਨਹੀਂ ਸਕਦੇ, ਬਹੁਤ ਜ਼ਿਆਦਾ ਨੁਕਸਾਨ ਸਾਡਾ ਹੁੰਦਾ।
ਦੂਜੇ ਪਾਸੇ ਜਦੋਂ ਇਸ ਗੰਭੀਰ ਸਮੱਸਿਆ ਨੂੰ ਲੈ ਕੇ Jalandhar ਦੇ ਮੇਅਰ ਜਗਦੀਸ਼ ਰਾਜਾ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਜਲਦ ਹੀ ਇਸ ਸਮੱਸਿਆ ਦਾ ਹੱਲ ਕੱਢ ਲਿਆ ਜਾਵੇਗਾ।
ਅਵਾਰਾ ਪਸ਼ੂਆਂ ਦੀ ਦਿੱਕਤ ਅੱਜ ਨਹੀਂ ਆਈ, ਅਵਾਰਾ ਪਸ਼ੂਆਂ ਦੀ ਪਿਛਲੇ ਦਸ ਸਾਲਾਂ ਦਿੱਕਤ ਆ ਰਹੀ ਹੈ। ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਅਸੀਂ ਇਹਨੂੰ ਇਸ ਇੱਕ ਮਹੀਨੇ ਤੋਂ ਇਸੇ ਮਗਰ ਲੱਗੇ ਹੋਏ ਹਾਂ ਔਰ ਇਹਦਾ ਸਮਾਧਾਨ ਕਰ ਰਹੇ ਹਾਂ। ਅਸੀਂ ਤਕਰੀਬਨ ਅੱਸੀ ਤੋਂ ਵੀ ਜ਼ਿਆਦਾ ਜਾਨਵਰ ਸ਼ਿਫਟ ਕਰ ਚੁੱਕੇ ਹਾਂ ਸ਼ਾਹਕੋਟ ਕੰਨਿਆਂ ਵਾਲੀ। ਅਸੀਂ ਉੱਥੇ ਇੱਕ ਸ਼ੈੱਡ ਵੀ ਬਣਾਉਣ ਜਾ ਰਹੇ ਹਾਂ, ਜਿਹਦਾ ਤਕਰੀਬਨ ਉਨੱਤੀ ਲੱਖ ਰੁਪਈਆ ਅਸੀਂ ਟ੍ਰਾਂਸਫਰ ਕਰਤਾ ਵਾ ਸ਼ਾਹਕੋਟ ਜਿਹੜੇ ਸ਼ੈੱਡ ਵਾਲਿਆਂ ਨੂੰ ਮਾਰਫਤ ਡੀ ਸੀ ਦੇ। ਸਾਡਾ ਸ਼ੈੱਡ ਬਣਨ ਨਾਲ ਸਾਨੂੰ ਉਹਨਾਂ ਨੇ ਆਫਰ ਕੀਤੀ, ਜਿੰਨੇ ਜਾਨਵਰ ਤੁਸੀਂ ਇੱਥੇ ਸ਼ਿਫਟ ਕਰ ਦਿਓ। ਜਿਹੜੇ ਜਾਨਵਰ ਸ਼ਿਫਟ ਕਰਨ ਵਾਸਤੇ ਸਾਨੂੰ ਪੈਂਤੀ ਜਾਂ ਸੈਂਤੀ ਰੁਪਏ ਸਾਡਾ M O U member of memorandum of understanding ਜਿਹੜਾ ਵਾ ਉਹ ਵੀ ਹੋ ਚੁੱਕਾ ਵਾ। ਅਸੀਂ ਤਕਰੀਬਨ ਅੱਸੀ ਤੋਂ ਜ਼ਿਆਦਾ ਜਾਨਵਰ ਸ਼ਿਫਟ ਕਰ ਚੁੱਕੇ ਹਾਂ। ਇੱਕ ਹਫ਼ਤੇ ਤੋਂ ਸਾਡੀ ਗੱਡੀ ਖਰਾਬ ਹੋਣ ਦੇ ਕਾਰਨ ਸਾਡੀ ਸ਼ਿਫਟਿੰਗ ਬੰਦ ਹੋ ਗਈ ਸੀ, ਜਿਹਦੀ ਗੱਡੀ ਅੱਜ ਠੀਕ ਹੋ ਗਈ ਹੈ ਔਰ ਅੱਜ ਤੋਂ ਫਿਰ ਲਿਫਟਿੰਗ ਸ਼ੁਰੂ ਹੋ ਗਈ ਆ, ਜਾਨਵਰ ਜਿਹੜੇ ਸ਼ਿਫਟ ਕਰਨੇ ਸ਼ੁਰੂ ਹੋ ਗਏ ਆ। ਅੱਜ ਅਸੀਂ ਦੋ ਘੋੜੇ ਵੀ ਫੜੇ ਸੀਗੇ ਫਰੈਂਡਸ ਕਲੋਨੀ ਡੀ ਏ ਵਾਲੇ ਸਾਹਮਣੇ, ਜਿਹੜੇ ਕਿ ਲੋਕਾਂ ਨੂੰ ਖਤਰਾ ਦੀ ਬਣੀ ਸੀ। ਉਹ ਘਰੋਂ ਘੋੜੇ ਨਿਕਲਦੇ ਸੀਗੇ ਅਤੇ ਘੋੜੇ ਜਦੋਂ ਨਿਕਲਦੇ ਸੀ, ਕੋਈ ਬੱਚਾ, ਕਦੀ ਬੱਚੇ ਨੂੰ ਚੋਟ ਲੱਗ ਜਾਂਦੀ, ਕਿਸੇ ਲੇਡੀ ਨੂੰ ਚੋਟ ਲੱਗ ਜਾਂਦੀ, ਕੋਈ ਸਕੂਟਰ ਦੇਖ ਕੇ ਡਿੱਗ ਪੈਂਦਾ ਸੀਗਾ। ਘੋੜੇ ਬਹੁਤ ਸਪੀਡ ਨਾਲ ਦੌੜਦੇ ਸੀਗੇ। ਅੱਜ ਅਸੀਂ ਦੋ ਘੋੜੇ ਫੜੇ ਸੀ, ਇੱਕ ਘੋੜਾ ਉਹਨਾਂ ਨੇ ਰਿਕੁਐਸਟ ਨਾਲ ਵਾਪਸ ਲੈ ਲਿਆ ਅਤੇ ਅਸੀਂ ਉਹਨਾਂ ਦੇ ਜਿਹੜੇ ਘਰ ਦੇ ਕਨੈਕਸ਼ਨ ਬਿਜਲੀ ਦੇ ਉਹ ਵੀ ਕੱਟਣ ਜਾ ਰਹੇ ਹਾਂ ਵੀ ਘੋੜਿਆਂ ਨੂੰ ਇੱਥੇ ਰੱਖਣ ਦੀ ਜਗ੍ਹਾ ਨਹੀਂ ਹੈ, ਲੋਕਾਂ ਦੇ ਰਹਿਣ ਦੀ ਜਗ੍ਹਾ ਵਾ, ਇਹਨੂੰ ਪ੍ਰੋਪਰ ਜਗ੍ਹਾ ਲੈ ਜਾਇਆ ਜਾਵੇ ਜਾਂ ਜਮਸ਼ੇਦ ਜਾਂ ਜਿੱਥੇ ਵੀ ਜਗ੍ਹਾ ਸੂਟੇਬਲ ਜਗ੍ਹਾ ਹੋਵੇ ਉੱਥੇ ਲੈ ਕੇ ਜਾਣ। ਇਹ ਘੋੜਿਆਂ ਵਾਸਤੇ ਕਲੋਨੀ ਨਹੀਂ ਆ। ਅਸੀਂ ਉਹਨਾਂ ਨੂੰ ਇਹ ਅੱਜ ਹਦਾਇਤ ਦਿੱਤੀ ਹੈ, ਜੇ ਉਹ ਮੰਨ ਜਾਣਗੇ ਠੀਕ ਹੈ, ਨਹੀਂ ਕੱਲ੍ਹ ਨੂੰ ਘੋੜੇ ਹੋਰ ਵੀ ਫੜ ਕੇ ਲਿਆਵਾਂਗੇ। ਅਤੇ ਜਿਹੜੇ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਡੈਰੀਆਂ ਬਾਕੀ ਬਚੀਆਂ, ਉਹ ਵੀ ਅਸੀਂ ਬਿਜਲੀ ਬੋਰਡ ਨੂੰ ਲੈਟਰ ਲਿਖ ਦਿੱਤਾ ਕਿ ਇਹਨਾਂ ਦੇ ਜਿਹੜੇ ਬਿਜਲੀ ਦੇ ਬਿੱਲ ਕਨੈਕਸ਼ਨ ਕੱਟ ਦਿੱਤੇ ਜਾਣ। ਅਤੇ ਹੁਣ ਕੱਲ੍ਹ ਤੋਂ ਜਾਂ ਅੱਜ ਤੋਂ ਸਾਡੀ ਰੈਗੂਲਰ ਜਿਹੜੇ ਅਵਾਰਾ ਜਾਨਵਰ ਸ਼ਿਫਟ ਹੋਣਗੇ ਅਤੇ ਰੈਗੂਲਰ ਅਸੀਂ ਇਹਦਾ ਧਿਆਨ ਰੱਖਾਂਗੇ। ਅਸੀਂ ਸਾਡੀ ਕੋਸ਼ਿਸ਼ ਹੋਏਗੀ ਜਲਦੀ ਜਲਦੀ ਅਸੀਂ ਪ੍ਰਾਈਵੇਟ ਵੀ ਗੱਡੀਆਂ ਲੈਣ ਜਾ ਰਹੇ ਹਾਂ ਵੀ ਸਾਨੂੰ ਪ੍ਰਾਈਵੇਟ ਗੱਡੀਆਂ ਮਿਲ ਜਾਣ, ਜਿਹਦੇ ਨਾਲ ਜਲਦੀ ਇੱਥੋਂ ਜਿਹੜੇ ਅਵਾਰਾ ਜਾਨਵਰ ਸ਼ਿਫਟ ਕਰ ਸਕੀਏ। ਇਹਦੇ ਵਿੱਚ ਵੀ ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ। ਲੋਕ ਜਿਹੜਾ ਸਾਂਢ ਹੁੰਦਾ ਵਾ ਜਾਂ ਕੋਈ ਹੋਰ ਹੁੰਦਾ, ਉਹਨੂੰ ਇਹ ਅਵਾਰਾ ਛੱਡ ਦਿੰਦੇ ਨੇ, ਆਪ ਪਾਲਦੇ ਨਹੀਂ, ਅਤੇ ਉਹ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਅਸੀਂ ਜ਼ਿੰਮੇਵਾਰੀ ਤੋਂ ਨਹੀਂ ਦੌੜਦੇ, ਅਸੀਂ ਇਹਨਾਂ ਨੂੰ ਸ਼ਿਫਟ ਕਰਨ ਜਲਦੀ ਉਪਰਾਲਾ ਕਰਾਂਗੇ।